ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਦਾ ਹੀ ਹੋਣਾ ਜਦ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਬਾਜਦੀਆਂ ਵੀ ਤੇ ਲੱਤਦੀਆਂ ਵੀ ਨਹੀਂ ਇਹ ਐਮਐਲਏ ਸਾਹਿਬ ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਆ ਗੁਰੂ ਗੋਵਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਹਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਕੁਰਿਆਈ ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ ਪਰ ਮਾਣ ਕਰਨਾ ਛੱਡ ਦਿਓ ਜੋ ਵੀ ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ ਸੀ ਕਿਹੜਾ ਕਿਲ ਵੇਖਾ ਲੱਗੇ ਭਾਵੇਂ ਜੀ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪੜ ਰਿਹਾ ਫਦਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈਣੀ ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ ਐਮਐਲਏ ਆ ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਕਰਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚਰ ਕੇ ਬੋਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸਬੰਧ ਲੋਕਾਂ ਵੱਲੋਂ ਜਿਹੜੀਆਂ ਸਿੱਖੀ ਸਿੱਖੀ ਮਰਯਾਦਾ ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ ਹੈ ਜਿਹੜਾ ਕਿ ਸ਼ਤਾਬ ਦੀ ਜਿਹੜੀ ਹੈ ਉਸ ਦੇ ਵਿੱਚ ਹੁਣ ਕੱਲ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਹੈ ਬੜਾ ਅਫਸੋਸ ਹੋਇਆ ਇੱਕ ਐਮਐਲਏ ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਤ-ਬਹੁਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸਭਧਾਨ ਦੀ ਵੀ ਰਾਖੀ ਕਰੇਗਾ ਸਾਡੇ ਧਰਮ ਦੀ ਰਾਖੀ ਕਰੇਗਾ ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ ਸੋ ਹੈਰਾਨੀ ਇਸ ਗੱਲ ਦੀ ਕਿ ਡੇਰਾ ਬਾਬਾ ਨਾਨਕ ਤੋਂ ਇੱਕ ਆਮ ਆਦਮੀ ਦਾ ਐਮਐਲਏ ਰੰਧਾਵਾ ਜਿਹੜਾ ਗੱਲਬਾਤ ਉਹ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ ਜਿਹੜਾ ਕੀ ਦਸਤਾਰ ਦੇ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰ ਰਿਆ ਕੀ ਦਸਤਾਰਾਂ ਲਹਿ ਗਈ ਇਹਦੇ ਵਿੱਚ ਕੀ ਹੋ ਗਿਆ ਕਹਿੰਦਾ ਕਹਿੰਦਾ ਮੇਖਾ ਕਿਨ ਲੱਗੇ ਹੁੰਦੇ ਦਸਤਾਰ ਨਾਲ ਬੜੀ ਹੈਰਾਨੀ ਦੀ ਗੱਲ ਆ ਇਹ ਐਮਐਲਏ ਸਾਹਿਬ ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਆ ਗੁਰੂ ਗੋਵਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ ਪਰ ਮਾਣ ਕਰਨਾ ਛੱਡ ਦਿਓ ਕਿਉਂਕਿ ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ 'ਚ ਕਿਹੜਾ ਕੱਲ ਵਿਖਾ ਲੱਗੀ ਹੈ ਸੋ ਇਸ ਕਰਕੇ ਜੋ ਤੁਸੀਂ ਕੱਲ ਗੋਲ ਖਲਾਏ ਨੇ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾਰਾਕਾਰਾ ਵਾ ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਦਿਆਂ ਦੀ ਵਾਦਾਖਲਾਫੀ ਆ ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸ਼ਿਸ਼ੋਧਿਆ ਦੇ ਕਹਿਣ ਤੇ ਕਿ ਆ ਧਾਮ ਧਾਮ ਛੰਡ ਬੇਦ ਜਿਹੜਾ ਉਹ ਨੀਤੀ ਬਣਾਈ ਆ ਉਹਦੇ ਤਹਿ ਤੁਸੀਂ ਦਸਤਾਰਾਂ ਲਾਈਆਂ ਭਾਵੇਂ ਜੀ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪੜ ਰਿਹਾ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੀ ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ ਐਮਐਲਏ ਆ ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਬਣਾਉਂਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚੜ ਕੇ ਬੋਲਦਾ ਇਹ ਬੜੀ ਮਾਰੀ ਗੀ